ਸੇਵਾਦਾਰਾਂ ਨੂੰ ਜਿਹੜੇ ਪਿੰਡ ਬੀਬੀਪੁਰ ਤੋਂ ਆਏ ਨੇ ਤੇ ਉਹਨਾਂ ਨੂੰ ਤੁਹਾਡਾ ਕੀ ਸੁਨੇਹਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਸਾਰੇ ਹੀ ਨਗਰ ਵੱਲੋਂ ਬਹੁਤ ਉਤਸ਼ਾਹ ਨਾਲ ਸੇਵਾ ਕਰ ਰਹੇ ਨੇ ਸਰਦਾਰ ਨਰੰਗ ਸਿੰਘ ਫੌਜੀ ਤੇ ਗੁਰਮੇਲ ਸਿੰਘ ਪ੍ਰਧਾਨ, ਗੁਰਵਿੰਦਰ ਸਿੰਘ ਪ੍ਰਧਾਨ, ਇਹਨਾਂ ਸਾਰਿਆਂ ਦਾ ਹੀ ਬਹੁਤ ਬਹੁਤ ਸਹਿਯੋਗ ਹੈ ਜੀ। ਫਿਰ ਰਵਿੰਦਰ ਸਿੰਘ ਕੈਨੇਡਾ ਜੀ ਨੇ ਜੀ ਸਾਨੂੰ ਆਹ ਟੈਂਕੀ ਦਿੱਤੀ ਹੈ, ਉਹਦਾ ਬਹੁਤ ਬਹੁਤ ਧੰਨਵਾਦ ਹੈ ਜੀ। ਅਸੀਂ ਕਰਦੇ ਹਾਂ, ਸਾਰਾ ਨਗਰ ਹੀ ਕਰਦਾ ਜੀ। ਬਹੁਤ ਵਧੀਆ ਇਹਨੇ ਉਪਰਾਲਾ ਕਰਿਆ ਜੀ ਸਾਡੇ ਵਾਸਤੇ।
ਤੇ ਗੱਲਬਾਤ ਕਰਦੇ ਹਾਂ ਸਾਡੇ ਨਰੰਗ ਸਿੰਘ ਜੀ, ਜੋ ਸਾਬਕਾ ਸੈਨਿਕ ਸੇਵਾਦਾਰ, ਦੇਸ਼ ਸੇਵਾ ਤੋਂ ਬਾਅਦ ਹੁਣ ਲੰਗਰਾਂ ਦੇ ਵਿੱਚ ਜਾਂ ਹੋਰ ਜਿੱਥੇ ਵੀ ਉਹਨਾਂ ਨੂੰ ਕਿਤੇ ਸੰਗਤ ਦੀ ਸੇਵਾ ਮਿਲਦੀ ਆ ਨਗਰ ਦੇ ਸਹਿਯੋਗ ਨਾਲ, ਤੇ ਉਹ ਪਹੁੰਚਦੇ ਨੇ ਤੇ ਅੱਜ ਫਤਿਹਗੜ੍ਹ ਸਾਹਿਬ ਸ਼ਹੀਦਾਂ ਦੀ ਧਰਤੀ ਤੇ ਪਹੁੰਚੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ, ਕੀ
ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਪੀਟੀ ਨਿਊਜ਼ ਦਾ, ਜਿਹੜੇ ਜਿਸ ਤਰ੍ਹਾਂ ਅਸੀਂ 10 ਦਿਨ ਤੋਂ ਇਸ ਲੰਗਰ ਦੀ ਤਿਆਰੀ ਵਾਸਤੇ ਲੱਗੇ ਹੋਏ ਆ, ਬਿਸਕੁਟ ਬਣਾਉਣ ਵਾਸਤੇ ਸਮੇਂ-ਸਮੇਂ ਤੇ ਸਾਡੇ ਕੋਲ ਆ ਕੇ, ਸਾਡੇ ਸੇਵਾਦਾਰਾਂ ਕੋਲ ਆ ਕੇ ਇਹਨਾਂ ਨੇ ਸਾਡੇ ਜੋ ਵਿਚਾਰ ਨੇ, ਜੋ ਸੇਵਾ ਦੇ ਸੰਬੰਧ ਵਿੱਚ ਵਿਚਾਰ ਨੇ, ਉਹ ਲਏ ਨੇ। ਮੈਂ ਧੰਨਵਾਦ ਕਰਦਾ ਇਹਨਾਂ ਦਾ। ਇਹਨਾਂ ਦਾ ਵੀ ਵੱਡਾ ਸਹਿਯੋਗ ਹੈ ਜੋ ਇਹਨਾਂ ਨੇ ਵੀਡੀਓ ਸਾਡੀਆਂ ਵਾਇਰਲ ਹੋਈਆਂ ਨੇ। ਤੇ ਕੱਲ੍ਹ ਪਰਸੋਂ ਦੀ ਗੱਲ ਆ, ਮੈਨੂੰ ਦੋ ਤਿੰਨ ਟੈਲੀਫੋਨ ਵੀ ਆਏ ਨੇ ਬਾਹਰੋਂ ਵੀ, ਸਾਡੇ ਲਾਗੇ ਪਿੰਡਾਂ ਦੇ ਵਿੱਚ ਵੀ ਆਏ ਨੇ ਕਿ ਅਸੀਂ ਤੁਹਾਡੀ ਵੀਡੀਓ ਦੇਖੀ ਸੀ, ਤੁਸੀਂ ਇੱਕ ਵੱਡਾ ਪ੍ਰੋਗਰਾਮ ਕਰਨ ਜਾ ਰਹੇ ਹੋ ਫਤਿਹਗੜ੍ਹ ਸਾਹਿਬ ਬਿਸਕੁਟਾਂ ਦੇ ਲੰਗਰ ਦਾ ਤੇ ਕੌਫੀ ਦਾ, ਤੇ ਅਸੀਂ ਕੁਝ ਮਾਇਆ ਤੁਹਾਨੂੰ ਭੇਜਣੀ ਆ ਤਾਂ ਸਾਡੀ ਦਾਨ ਵਿੱਚ ਪਾਇਓ। ਤੇ ਇਹ ਇਹਨਾਂ ਦੀ ਵੱਡੀ, ਪੀਟੀ ਨਿਊਜ਼ ਦੀ ਵੱਡੀ ਉਹ ਦੇਣ ਆ। ਸੋ ਮੈਂ ਬਾਕੀ ਸਾਡੇ ਨਗਰ ਦਾ ਧੰਨਵਾਦ ਕਰਦਾ। ਸਾਡੇ ਬੜੇ ਆ ਸਾਰੇ ਪਤਵੰਤੇ ਖੜ੍ਹੇ ਨੇ, ਜਿਹੜੇ ਆਗੂ ਨੇ, ਜਿਹੜੇ ਮੂਹਰੇ ਹੋ ਕੇ ਕੰਮ ਕਰਦੇ ਨੇ ਸੇਵਾ ਦੇ ਵਿੱਚ, ਹਰ ਜਗ੍ਹਾ ਤੇ ਕੰਮ ਕਰਦੇ ਨੇ ਉਹ, ਜਿੱਥੇ ਵੀ ਚਾਹੇ ਲੰਗਰ ਹੋਵੇ ਕੋਈ। ਪਰ ਇੱਥੇ ਹੁਣ ਵੱਡੀ ਗਿਣਤੀ ਵਿੱਚ ਅੱਜ ਸਾਡੇ ਨਗਰ ਦੇ ਬੀਬੀਪੁਰ ਤੋਂ ਬੜੇ ਸਾਡੇ ਸੇਵਾਦਾਰ ਨੇ ਜਿਹੜੇ ਪਹੁੰਚੇ ਹੋਏ ਨੇ, ਬੜੇ ਬੜੇ ਬਜ਼ੁਰਗ ਸਾਡੇ ਇੱਥੇ ਪਹੁੰਚੇ ਨੇ ਜਿਹੜੇ ਅੱਜ ਹੁਣ ਭਾਂਡਿਆਂ ਦੀ ਸੇਵਾ ਕਰ ਰਹੇ ਨੇ ਤੁਹਾਡੇ ਸਾਹਮਣੇ। ਔਰ ਸਵੇਰੇ ਅਸੀਂ ਇੱਥੇ ਆਏ ਹੋਏ ਸੀ ਕੱਲ੍ਹ, ਤਾਂ ਅੱਜ ਸਵੇਰੇ ਡਾਲੀ ਦੀ ਸੇਵਾ ਕਰੀ ਹੈ ਸਾਡੇ ਬਜ਼ੁਰਗਾਂ ਨੇ ਪਿੰਡ ਦੇ ਵਿੱਚ ਸਾਰੇ ਘੁੰਮ ਕੇ। ਸੋ ਮੈਂ ਤਾਂ ਧੰਨਵਾਦ ਹੀ ਕਰਨਾ ਚਾਹੁੰਦਾ ਸਾਰੇ ਨਗਰ ਦਾ, ਜਿਹੜਾ ਸਾਨੂੰ ਵੱਡਾ ਤਨ ਮਨ ਧਨ ਦੇ ਨਾਲ ਵੱਡਾ ਸਹਿਯੋਗ ਦਿੱਤਾ ਹੈ। ਤੁਸੀਂ ਹੁਣ ਦੇਖ ਹੀ ਲਿਆ ਹੋਣਾ, ਤੁਸੀਂ ਸਾਰੇ ਵਿਊ ਲਏ ਨੇ ਹੁਣ, ਤੇ ਵੱਡੀ ਗਿਣਤੀ ਵਿੱਚ ਇਹ ਸਭ ਸੰਗਤਾਂ ਸੇਵਾ ਕਰ ਰਹੀਆਂ ਨੇ।
ਜਿਸ ਤਰ੍ਹਾਂ ਗੱਲ ਕਰੀਏ ਇੱਥੋਂ ਦੇ ਮੈਨੇਜਮੈਂਟ ਦੀ, ਤੇ ਜਿਸ ਤਰ੍ਹਾਂ ਪਾਣੀ ਦੀ ਸੁਵਿਧਾ ਹੋ ਗਈ ਜਾਂ ਤੁਹਾਨੂੰ ਹੋਰ ਆਉਣ ਵਾਲੀਆਂ ਮੁਸ਼ਕਲਾਂ ਤੇ
ਸਾਨੂੰ ਜੀ ਪਹਿਲਾਂ ਥੋੜ੍ਹੀਆਂ ਪ੍ਰੋਬਲਮਾਂ ਆਈਆਂ ਨੇ, ਜਿਹੜੇ ਸਾਨੂੰ ਇਹ ਜਗ੍ਹਾ ਦਿੰਦੇ ਨੇ ਸੇਵਾ ਕਰਨ ਵਾਸਤੇ, ਸਰਦਾਰ ਨਿਰਮਲ ਸਿੰਘ ਜੀ ਨੇ, ਉਹਨਾਂ ਦੀ ਇਹ ਜਗ੍ਹਾ, ਉਹਨਾਂ ਨਾਲ ਸਾਡਾ ਬੜਾ ਪ੍ਰੇਮ ਹੈ ਜੀ। ਅਸੀਂ ਉਹਨਾਂ ਨੂੰ ਪਹਿਲਾਂ ਮਿਲ ਕੇ ਜਾਂਦੇ ਹਾਂ ਆ ਕੇ ਇੱਥੇ, ਤੇ ਉਹਨਾਂ ਨੇ ਸਾਡੀ ਪ੍ਰੇਮ ਭਾਵਨਾ ਨੂੰ ਦੇਖਦੇ ਹੋਏ ਨਗਰ ਦੀ ਨੂੰ ਆਹ ਟੂਟੀ ਲਵਾ ਕੇ ਦਿੱਤੀ ਹੈ ਜੀ, ਆਹ ਫਰਸ਼ ਲਵਾ ਕੇ ਦਿੱਤਾ ਭਾਂਡੇ ਧੋਣ ਵਾਸਤੇ ਜੀ। ਹੋਰ ਵੀ ਉਹ ਕਹਿੰਦੇ ਵੀ ਜੋ ਵੀ ਤੁਹਾਨੂੰ ਸੇਵਾਵਾਂ ਚਾਹੀਦੀਆਂ ਨੇ ਤਾਂ ਅਸੀਂ ਤੁਹਾਡੇ ਨਗਰ ਲਈ ਅਸੀਂ ਹਾਜ਼ਰ ਹਾਂ, ਸਾਨੂੰ ਸੇਵਾਵਾਂ ਸਾਨੂੰ ਦਿੰਦੇ ਨੇ। ਬਾਕੀ ਟੈਂਕੀ ਦੀ ਪ੍ਰੋਬਲਮ ਗੁਰਦਿਆਲ ਸਿੰਘ ਨੇ ਦੱਸ ਦਿੱਤੀ ਹੈ ਤੁਹਾਨੂੰ, ਬੜੀ ਪ੍ਰੋਬਲਮ ਸੀਗੀ। ਹੁਣ ਅਸੀਂ 4200 ਲੀਟਰ ਰਾਤ ਦਾ ਭਰਿਆ ਜੀ, ਚੜ੍ਹਦੀ ਕਲਾ 'ਚ ਆਈ ਆ, ਸਾਨੂੰ ਕੋਈ ਫਿਕਰ ਨਹੀਂ ਹੈਗਾ ਜੀ। ਹਾਂਜੀ, ਵੱਡੀ।
ਫਿਰ ਪਾਣੀ ਕਿੱਥੋਂ ਮਿਲ ਜਾਂਦਾ ਤੁਹਾਨੂੰ ਨੇੜੇ ਇੱਥੋਂ?
ਸਾਡੇ ਜੋਤੀ ਸਰੂਪ ਦੇ ਕੋਲ ਇੱਕ ਗੁਰੂ ਘਰ ਹੈ ਜੀ, ਉੱਥੇ ਉਹਨਾਂ ਨੇ ਸਪੈਸ਼ਲੀ ਇੱਕ ਟੈਂਕੀ ਭਰਨ ਵਾਸਤੇ ਬੰਦੋਬਸਤ ਕਰਿਆ ਹੋਇਆ ਜੀ। ਟੈਂਕੀ ਥੱਲੇ ਖੜੀ ਕਰੋ, ਉਹਦਾ ਪੈਚ ਖੋਲੋ ਤੇ ਟੈਂਕੀ 5-7 ਮਿੰਟ ਦੇ ਵਿੱਚ ਜਿਹੜੀ ਟੈਂਕੀ ਭਰ ਜਾਂਦੀ ਹੈ ਜੀ। 5 ਦੀ ਮੋਟਰ ਲਾਈ ਹੋਈ ਹੈ ਜੀ ਉਹਨਾਂ ਨੇ, ਬਾਬਾ ਜੀਆਂ ਦੀ ਸੇਵਾ ਕਰ ਰਹੇ ਨੇ ਜੀ ਉਹ।
ਆਪ ਜੀ ਦੇ ਨਗਰ ਵੱਲੋਂ ਕੌਫੀ ਤੇ ਬਿਸਕੁਟਾਂ ਦਾ ਲੰਗਰ ਆ ਜਾਂ ਹੋਰ ਵੀ ਲੰਗਰ ਚਲਾਇਆ ਜਾਂਦਾ?
ਕੌਫੀ ਤੇ ਬਿਸਕੁਟਾਂ ਦਾ ਹੀ ਲੰਗਰ ਹੈ ਜੀ। ਬਾਕੀ ਜੇ ਮਹਾਰਾਜ ਅੱਗੇ ਕਿਰਪਾ ਕਰਨਗੇ ਤਾਂ 36 ਪ੍ਰਕਾਰ ਦਾ ਵੀ ਹੋ ਸਕਦਾ ਜੀ। ਇਹ ਤਾਂ ਮਹਾਰਾਜ ਨੇ ਕਿਰਪਾ ਕਰਨੀ ਹੈ ਜੀ, ਹੈ ਨਾ। ਹਾਂ, ਜਿੱਦਾਂ ਦਾ ਵੀ ਮਤਲਬ ਮਹਾਰਾਜ ਅੱਗੇ ਕਿਰਪਾ ਕਰਦੇ ਰਹਿਣਗੇ, ਉੱਦਾਂ ਹੀ ਸੰਗਤ ਅੱਗੇ ਜਿਹੜੇ ਲੰਗਰ ਨੂੰ ਵਧਾਉਂਦੀ ਰਹੂਗੀ। ਜਿਸ ਤਰ੍ਹਾਂ ਅਸੀਂ ਇੱਕ ਦਿਨ ਤੋਂ ਸ਼ੁਰੂ ਕਰਿਆ ਸੀਗਾ, ਅੱਜ ਸਾਡਾ ਚੌਥਾ ਦਿਨ ਹੈ, 4 ਦਿਨ ਹੋ ਗਿਆ ਜੀ। ਚੌਥਾ ਹੀ ਸਾਡਾ ਡੇ ਹੈ ਆਪਣਾ ਸਾਲ ਆ, ਤੇ ਚੌਥਾ ਹੀ ਸਾਡਾ ਦਿਨ ਹੋ ਗਿਆ ਜੀ ਇਹ। ਇਸ ਤਰ੍ਹਾਂ ਹੀ ਜੇ ਮਹਾਰਾਜ ਸਾਡੇ ਤੇ ਕਿਰਪਾ ਕਰਨਗੇ, ਤੇ ਜਿੱਦਾਂ ਦਾ ਮਤਲਬ ਕਿਰਪਾ ਕਰਨਗੇ ਉੱਦਾਂ ਦੀ ਅਸੀਂ ਕਿ ਤਰ੍ਹਾਂ ਤਰ੍ਹਾਂ ਦੇ ਲੰਗਰ।
ਲੰਗਰ ਨੂੰ ਵਧਾਉਂਦੇ ਜਾ।
ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ 21 ਫਰਵਰੀ ਨੂੰ ਜੋ ਅਸੀਂ ਲੰਗਰ ਲਗਾਉਂਦੇ ਹਾਂ, ਉਸ ਦਾ ਪਹਿਲਾ ਦਿਨ ਹੈ।
ਕਮਾਈ
ਇਸ ਵਾਰ ਅਸੀਂ 4 ਦਿਨ ਦਾ ਲੰਗਰ ਲਗਾਉਣਾ ਹੈ, ਜੋ ਕਿ 21, 22, 23, 24, 4 ਦਿਨ ਚੱਲੇਗਾ।
ਨਰੰਗ ਸਿੰਘ ਜੀ ਨੇ।
ਇਹ ਲੰਗਰ ਸਾਡੇ ਪੂਰੇ ਪਿੰਡ ਦੇ ਸਹਿਯੋਗ ਨਾਲ, ਖਾਸ ਕਰ ਜਿਹੜੇ ਸਾਡੇ ਪਿੰਡ ਦੇ ਵੀਰ ਭਰਾ ਜੋ ਬਾਹਰ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਨੇ, ਉਹਨਾਂ ਦਾ ਬੜਾ ਵੱਡਾ ਸਹਿਯੋਗ ਹੈ ਇਸ ਲੰਗਰ ਵਿੱਚ। ਸਾਰਿਆਂ ਦਾ ਹੀ ਬਹੁਤ ਧੰਨਵਾਦ ਹੈ ਕਿ ਸਾਰਿਆਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ। ਤੇ ਹੁਣ ਪਿੰਡ ਦੇ ਨੌਜਵਾਨ, ਹੋਰ ਬਜ਼ੁਰਗ ਜਿਹੜੇ ਅੱਜ ਬਹੁਤ ਜ਼ਿਆਦਾ ਸੇਵਾ ਕਰ ਰਹੇ ਨੇ, ਉਹਨਾਂ ਦਾ ਵੀ ਸਾਡਾ ਬਹੁਤ ਧੰਨਵਾਦ ਹੈ। ਸਾਡੀ ਕਮੇਟੀ ਵੱਲੋਂ, ਸ੍ਰੀ ਗੁਰੂ ਰਾਮਦਾਸ ਸੇਵਾ ਸੁਸਾਇਟੀ ਵੱਲੋਂ ਸਭ ਦਾ ਹੀ ਬਹੁਤ ਬਹੁਤ ਧੰਨਵਾਦ ਹੈ।
ਪ੍ਰਧਾਨ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਸੁਨੇਹਾ ਸੰਗਤ ਨੂੰ ਤੁਹਾਡਾ?
ਸੰਗਤ ਨੂੰ ਇਹ ਵੀ ਜੋੜ ਮੇਲੇ 'ਚ ਵੱਧ ਤੋਂ ਵੱਧ ਪਹੁੰਚੋ ਜੀ, ਆਪਣੀ ਹਾਜ਼ਰੀ ਲਵਾਓ।
ਉਹ ਯਾਰ ਚੱਲ ਯਾਰ
ਗੁਰੂ ਘਰ ਤੇ ਲੰਗਰ ਚੱਲ ਰਹੇ ਨੇ, ਵਧੀਆ ਸੇਵਾ ਭਾਵਨਾ ਨਾਲ ਆਓ, ਸ਼ਹੀਦਾਂ ਨੂੰ ਕੋਟ ਕੋਟ ਪ੍ਰਣਾਮ ਕਰੋ।
ਤੇ ਕਿਸ ਤਰ੍ਹਾਂ ਨਤਮਸਤਕ ਹੋਣਾ ਚਾਹੀਦਾ ਇੱਥੇ ਸੰਗਤਾਂ ਨੂੰ, ਜੋ ਸੰਗਤਾਂ ਆਉਂਦੀਆਂ ਨੇ?
ਬੜੀ ਭਾਵਨਾ ਨਾਲ ਆਉਣਾ ਚਾਹੀਦਾ ਜੀ, ਹਲੀਮੀ ਨਾਲ, ਸਾਹਿਬਜ਼ਾਦਿਆਂ ਦੀ ਯਾਦ ਨੂੰ ਮੰਨ ਕੇ ਮਤਲਬ ਰੂਪ ਨਾਲ ਤੇ ਤੁਸੀਂ ਆਵੋ, ਬੈਠੋ, ਕੁਛ ਨਾ ਕੁਛ ਬੰਦਾ ਲੈ ਕੇ ਜਾਓ।
ਗੱਲਬਾਤ ਕਰਦੇ ਹਾਂ ਵੀਰ ਜੀ ਦੇ ਨਾਲ। ਤੇ ਨੌਜਵਾਨਾਂ ਨੂੰ ਕੀ ਸੁਨੇਹਾ ਜੀ ਤੁਹਾਡਾ?
ਨੌਜਵਾਨਾਂ ਨੂੰ ਵੀ ਇਹੀ ਸੁਨੇਹਾ, ਜਿੱਦਾਂ ਆਪਾਂ ਇੱਥੇ ਆ ਰਹੇ ਹਾਂ ਸਾਰੇ ਸੇਵਾ ਭਾਵਨਾ ਦੇ ਨਾਲ, ਇਹ ਮੇਲਾ ਨਾ ਸਮਝਿਆ ਜਾਵੇ। ਪਹਿਲੀ ਗੱਲ ਤਾਂ ਇਹ ਬਹੁਤ ਵੱਡਾ ਸਪੋਰਟ ਜਿੱਦਾਂ ਆਪਣੇ ਘਰ ਘਰ ਵਿੱਚ ਹੋਰ ਆਪਣੇ ਬੱਚਿਆਂ ਨਾਲੋਂ ਫੀਲ ਕਰਕੇ ਆਈਏ, ਆਪਾਂ ਵੀ ਇੱਥੇ ਹੋਰ ਵੀ ਮਨਜੀਤ ਸਿੰਘ।
ਕੀ ਨਾਮ ਆ ਜੀ ਤੁਹਾਡਾ? ਮਨਜੀਤ ਸਿੰਘ। ਠੀਕ।
ਇਹ ਲੰਗਰ ਚੱਲੇਗਾ ਜੀ ਸਵੇਰੇ 4 ਵਜੇ ਤੋਂ ਸ਼ਾਮ ਨੂੰ 4 ਵਜੇ ਤੱਕ।
ਜੀ।
ਹਾਂਜੀ।
ਤੇ ਕਿੰਨੇ ਸੇਵਾਦਾਰ ਤੁਹਾਡੇ ਨਾਲ ਨਗਰ ਤੋਂ ਆ ਚੁੱਕੇ ਨੇ ਤੇ ਹੋਰ ਆਉਂਦੇ ਰਹਿਣਗੇ?
50-60 ਜਣੇ ਤਾਂ ਕੱਲ੍ਹ ਟਰਾਲੀਆਂ ਨਾਲ ਆਏ ਸੀ ਜੀ।
ਜੀ।
ਤੇ ਡੇਲੀ ਇਹ ਆਪਣਾ ਟੈਂਪੂ ਆਉਂਦਾ ਤੇ ਉਹਦੇ ਵਿੱਚ ਸੰਗਤਾਂ ਨੂੰ ਨਾਲ ਲੈ ਕੇ ਆਉਂਦੇ ਆ ਤੇ ਨਾਲ ਦੁੱਧ ਲੈ ਕੇ ਆਉਂਦੇ ਪਿੰਡੋਂ ਡਾਲੀ ਕਰਕੇ।
ਜੀ। ਜੀ।
ਉਸ ਤੋਂ ਬਾਅਦ ਸ਼ਾਮ ਨੂੰ ਸੰਗਤਾਂ ਜਿਹਨੇ ਜਾਣਾ ਹੁੰਦਾ ਵਾਪਸ, ਉਹ ਚਲੇ ਜਾਂਦੀਆਂ ਨੇ।
ਜੀ। ਆਉਣ ਤੇ ਜਾਣ ਦੇ ਲਈ ਸਾਧਨ?
ਹਾਂਜੀ, ਆਪਣਾ ਟੈਂਪੂ ਹੈਗਾ ਜੀ, ਜਤਿੰਦਰ ਕੁਮਾਰ ਗੱਗੀ ਜਿਨ੍ਹਾਂ ਦਾ ਟੈਂਟ ਆ, ਉਹ ਸੇਵਾ ਕਰਦੇ ਨੇ ਜੀ ਇਹ।
ਤੇ ਕੀ ਨਾਂ ਤੁਹਾਡਾ?
ਮੇਰਾ ਨਾਮ ਜਗਦੀਪ ਸਿੰਘ ਹੈ ਜੀ।
ਜਗਦੀਪ ਸਿੰਘ, ਕਿਹੜਾ ਪਿੰਡ ਜੀ?
ਮੇਰਾ ਪਿੰਡ ਬੀਬੀਪੁਰ ਹੈ ਜੀ।
ਬੀਬੀਪੁਰ।
ਹਾਂਜੀ।
ਤੇ ਬੀਬੀਪੁਰ ਜਾਂ ਨੇੜੇ ਤੇੜੇ ਬੀਬੀਪੁਰ ਦੇ ਸੇਵਾਦਾਰਾਂ ਨੂੰ ਜਾਂ ਸੰਗਤਾਂ ਨੂੰ ਆਉਣ ਤੇ ਜਾਣ ਦੇ ਲਈ ਸਾਧਨ ਬਣੇ ਹੋਏ ਨੇ, ਤੇ ਤੁਹਾਡੇ ਵੱਲੋਂ ਕੀ ਸੁਨੇਹਾ ਜੀ?
ਹਾਂਜੀ ਹਾਂਜੀ ਹਾਂਜੀ, ਬਣੇ ਹੋਏ ਨੇ ਜੀ। ਮੈਂ ਕਹਿੰਦਾ ਸਾਰੇ ਨੌਜਵਾਨ ਆ ਕੇ ਸੇਵਾ ਕਰਨ ਤਾਂ ਕਿ ਲੰਗਰ ਆਪਣਾ ਹੋਰ ਬੁਲੰਦੀਆਂ ਛੂਹੇ ਜੀ। ਤੇ ਜਿਹੜੇ ਸਿਆਣੇ ਸਾਡੇ ਸਰਪ੍ਰਸਤ ਨੇ ਜਾਂ ਪ੍ਰਧਾਨ ਸਾਹਿਬ ਨੇ, ਇਹ ਦੇਖ ਰੇਖ ਰੱਖਣ ਤਾਂ ਕਿ ਨੌਜਵਾਨਾਂ ਨੂੰ ਇਹ ਸੇਧ ਮਿਲੇ ਵੀ ਕੋਈ ਗਲਤ ਪਾਸੇ ਨਾ ਜਾਣ, ਵੀ ਸੇਵਾਚਾਰ ਲੱਗੇ ਰਹਿਣ। ਇਹਨਾਂ ਦੀ ਨਿਗਰਾਨੀ ਸਾਡੇ ਲਈ ਬਹੁਤ ਵਧੀਆ ਗੱਲ ਆ ਵੀ ਇਹ ਨਿਗਰਾਨੀ ਰੱਖਦੇ ਸਾਡੀ ਜੀ ਤੇ ਲੋਕ ਹਾਂ ਸਭ।
ਉਤਸ਼ਾਹ ਭਰਦੇ ਰਹਿੰਦੇ ਆ। ਧੰਨਵਾਦ। ਹਾਂਜੀ, ਨਰੰਗ ਸਿੰਘ ਜੀ ਦੇ ਨਾਲ ਗੱਲਬਾਤ ਕਰ ਲਈ ਜੀ।
ਇਹ ਜਿਹੜਾ ਟੈਂਟ ਲੱਗਿਆ ਜੀ, ਇਹ ਕੱਲ੍ਹ ਇਹ ਇਹਨਾਂ ਦੀ ਮਿਹਰਬਾਨੀ ਹੈ ਜੀ। ਇਹ ਤੇ ਨਾਲ ਇਹਦੇ ਨਾਲ ਸਾਡੇ ਗੱਗੀ ਪੰਚ ਜੀ, ਇਹ ਸਵੇਰੇ ਲੈ ਕੇ ਆਏ ਸੀ ਟੈਂਟ।
ਜੀ। ਜੀ।
ਜਿਸ ਤਰ੍ਹਾਂ ਦਾ ਟੈਂਟ ਲਾਇਆ ਇਹਨਾਂ ਨੇ, ਮਤਲਬ ਆਲਾ ਦਰਜੇ ਦਾ ਕਹਿ ਦਈਏ ਆਪਾਂ, ਇੱਕ ਮਤਲਬ ਪੈਲਸ ਤੋਂ ਵੀ ਵੱਧ ਇਹਨਾਂ ਨੇ ਕਰਿਆ। ਨਾ ਤਾਂ ਪਾਣੀ ਦੀ ਕੋਈ ਉੱਪਰੋਂ ਆ ਸਕਦੀ ਆ, ਬਾਰਿਸ਼ ਹੋਵੇ ਤਾਂ ਬਹੁਤ ਵੱਡੀ ਇਹਨਾਂ ਨੇ ਕੱਲ੍ਹ ਸੇਵਾ ਕਰੀ ਆ ਜੀ। ਸਵੇਰ ਦੇ ਚੱਲੇ ਹੋਏ ਨੇ, ਸ਼ਾਮ ਨੂੰ 10 ਵਜੇ ਘਰੇ ਵੜੇ ਨੇ ਇਹ ਲਾ ਕੇ ਟੈਂਟ। ਅਸੀਂ ਧੰਨਵਾਦ ਕਰਦੇ ਹਾਂ ਕਮੇਟੀ ਵੱਲੋਂ ਇਹਨਾਂ ਦਾ।
ਅੱਛਾ, ਇਹ ਵੀਰ ਨੂੰ ਠੀਕ ਹੈ, ਸ਼ਰਧਾ ਭਾਵਨਾ ਨਾਲ ਸੇਵਾ ਕੀਤੀ। ਤੁਸੀਂ ਦੇਖ ਰਹੇ ਹੋ ਉੱਤੇ ਕਾਗਜ਼ ਪਾ ਕੇ ਤੇ ਵਧੀਆ ਤਰੀਕੇ ਨਾਲ ਟੈਂਟ ਲਗਾਇਆ ਹੋਇਆ ਵੀ ਜੇ ਮੀਂਹ ਵੀ ਪੈਂਦਾ ਤਾਂ ਜਲਦੀ ਕੋਈ ਨੁਕਸਾਨ ਨਹੀਂ।
ਪੂਰਾ ਕੰਪਲੀਟ ਕਰਕੇ ਗਿਆ ਜੀ ਇਹ,
ਜੀ
ਪੂਰੇ ਕੰਪਲੀਟ ਕਰਕੇ ਗਏ।
ਬਹੁਤ ਵਧੀਆ ਕੰਪਲੀਟ ਕਰਕੇ ਗਿਆ। ਕੱਲ ਸਾਰੀ ਦਿਹਾੜੀ ਲੱਗ ਕੇ ਗਿਆ ਜੀ ਉਰੇ ਇਹ, ਸ਼ਾਮ ਨੂੰ ਹਨੇਰੇ ਹੋ ਗਿਆ।
ਜੀ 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 ਜੀ। ਕੌਣ ਕੌਣ ਸੀਗੇ ਫਿਰ ਕੱਲ ਤੁਹਾਡੇ ਨਾਲ?
ਦੋ ਜਾਣੇ ਅਸੀਂ ਸੀ ਜੀ, ਜਤਿੰਦਰ ਕੁਮਾਰ ਤੇ ਮੈਂ ਸੀ ਜੀ, ਨਾਲ ਸਾਡੇ ਤਿੰਨ ਸੇਵਾਦਾਰ ਹੋਰ ਸੀ ਜਤਿੰਦਰ ਕੁਮਾਰ ਨਾਲ ਜਿਹੜੇ ਟੈਂਟ ਦੇ ਕੰਮ ਕਰਦੇ ਨੇ ਜੀ। ਅਸੀਂ ਪੰਜ ਜਾਣੇ ਸੀ ਟੋਟਲ ਜੀ।
ਧੰਨਵਾਦ।
ਹਾਂਜੀ।
ਨਾ ਨਾ, ਆਪਣੀ ਦੇਣੀ ਨਹੀਂ, ਹਮ ਵੀ ਤਾਂ ਖਾਲੀ ਸਵੇਰੇ ਲਈ।